ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਤੁਸੀਂ ਦੇਖ ਰਹੇ ਹੋ Zirakpur Times TV। ਪੰਜਾਬ ਦੇ ਵਿੱਚ ਮੌਸਮ ਸੁਹਾਵਣਾ ਹੋ ਗਿਆ ਹੈ ਔਰ ਇਸੇ ਦੇ ਨਾਲ ਜਿਸ ਤਰ੍ਹਾਂ ਕਿ ਅਲਰਟ ਦਿੱਤਾ ਗਿਆ ਸੀ, ਜ਼ੀਰਕਪੁਰ ਦੇ ਵਿੱਚ ਵੀ ਇਸ ਵੇਲੇ ਠੰਡੀਆਂ ਤੇ ਤੂਫਾਨੀ ਹਵਾਵਾਂ ਚੱਲ ਰਹੀਆਂ ਨੇ। ਚਾਰੇ ਪਾਸੇ ਤੁਹਾਨੂੰ ਹਵਾ ਦੇ ਵਿੱਚ ਮਿੱਟੀ ਔਰ ਗਰਦਾ ਜ਼ਰੂਰ ਨਜ਼ਰ ਆ ਰਿਹਾ ਹੋਣਾ ਹੈ। ਤਾਂ ਸ਼ਾਮ ਦੇ ਤਕਰੀਬਨ 7, 7:15 ਵੱਜਣ ਵਾਲੇ ਨੇ ਔਰ ਮੌਸਮ ਵਿਭਾਗ ਨੇ ਭਵਿੱਖਬਾਣੀ ਕੀਤੀ ਸੀ ਕਿ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਅੱਜ ਬਾਰਿਸ਼ ਪੈ ਸਕਦੀ ਹੈ। ਤਾਂ ਚੰਡੀਗੜ੍ਹ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਗੁਰਦਾਸਪੁਰ ਵਿੱਚ ਤੂਫਾਨੀ ਹਵਾਵਾਂ ਚੱਲ ਰਹੀਆਂ ਨੇ ਤੇ ਹਵਾ ਦੀ ਗਤੀ ਜੋ ਹੈ ਉਹ 50-60 ਕਿਲੋਮੀਟਰ ਚੱਲ ਰਹੀ ਹੈ। ਕਈ ਥਾਵਾਂ ਤੇ ਬਿਜਲੀ ਗਿਰਨ ਔਰ ਗੜੇ ਪੈਣ ਦੀ ਸੰਭਾਵਨਾ ਵੀ ਜਤਾਈ ਗਈ ਹੈ। ਤਾਂ ਪੰਜਾਬ ਦੇ ਮੌਸਮ ਦਾ ਹਾਲ ਇੱਕ ਵਾਰ ਫਿਰ ਤੋਂ ਬਦਲ ਰਿਹਾ ਹੈ ਔਰ ਇਸ ਵੇਲੇ ਤੁਸੀਂ ਮੌਸਮ ਵੇਖ ਸਕਦੇ ਹੋ ਕਿ ਗਰਮੀ ਤੋਂ ਥੋੜੀ ਰਾਹਤ ਮਿਲਣ ਦੀ ਸੰਭਾਵਨਾ ਹੈ, ਕਿਉਂਕਿ 2-3 ਦਿਨਾਂ ਤੋਂ ਗਰਮੀ ਕਾਫੀ ਜ਼ਿਆਦਾ ਸੀ। ਤਾਂ ਇਸ ਸਭ ਦੇ ਵਿਚਕਾਰ ਜੋ ਹੈ ਇਹ ਠੰਡੀਆਂ ਔਰ ਤੂਫਾਨੀ ਹਵਾਵਾਂ ਚੱਲ ਪਈਆਂ ਨੇ ਔਰ ਆਸੇ-ਪਾਸੇ ਤੁਸੀਂ ਦੇਖੋ ਕਿ ਮਿੱਟੀ ਦੇ ਅੰਬਾਰ ਤੁਹਾਨੂੰ ਉੱਡਦੇ ਨਜ਼ਰ ਆਉਣਗੇ। ਅਸਮਾਨ ਦੇ ਵਿੱਚ ਮਿੱਟੀ ਕਾਫੀ ਜ਼ਿਆਦਾ ਤੁਹਾਨੂੰ ਉੱਡਦੀ ਨਜ਼ਰ ਆ ਰਹੀ। ਤਾਂ ਮੌਸਮ ਵਿਭਾਗ ਵੱਲੋਂ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਸੀ, ਕੁਝ ਦਿਨਾਂ ਵਿੱਚ Yellow Alert ਜੋ ਹੈ ਇਹ ਔਰੇਂਜ ਅਲਰਟ ਦੇ ਵਿੱਚ ਵੀ ਬਦਲ ਸਕਦਾ ਹੈ। ਤਾਂ ਤੇਜ਼ ਹਵਾਵਾਂ ਚੱਲਣਗੀਆਂ, ਜਿਸ ਕਾਰਨ ਕਿਸਾਨਾਂ ਨੂੰ ਜ਼ਰੂਰ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ, ਕਿਉਂਕਿ ਵਾਢੀ ਦੇ ਦਿਨ ਚੱਲ ਰਹੇ ਨੇ। ਤਾਂ ਖੁਸ਼ਕ ਮੌਸਮ ਵਿਚਕਾਰ ਹਵਾਵਾਂ ਦਾ ਦੌਰ ਇੱਕਦਮ ਚੱਲ ਪਿਆ ਹੈ ਤੇ ਅਸਮਾਨ ਵਿੱਚ ਧੂੜ ਮਿੱਟੀ ਇਹ ਇਸੇ ਤਰ੍ਹਾਂ ਰਹਿਣ ਵਾਲੀ ਹੈ। ਇਸੇ ਦੌਰਾਨ ਸਿਹਤ ਸੰਬੰਧੀ ਸਮੱਸਿਆਵਾਂ ਦੇ ਵਿੱਚ ਵੀ ਵਾਧਾ ਹੋ ਸਕਦਾ ਹੈ। ਮਾਹਰਾਂ ਵੱਲੋਂ ਕਿਹਾ ਗਿਆ ਹੈ ਕਿ ਖੁਸ਼ਕ ਹਵਾਵਾਂ ਚੱਲਣ ਕਾਰਨ ਲੋਕਾਂ ਦੀ ਸਿਹਤ ਪ੍ਰਭਾਵਿਤ ਹੋ ਸਕਦੀ ਹੈ। ਅਜਿਹੇ ਵਿੱਚ ਸਿਰਫ ਤੇ ਸਿਰਫ ਅਗਰ ਮੀਂਹ ਪਏਗਾ ਤਾਂ ਲੋਕਾਂ ਨੂੰ ਰਾਹਤ ਮਿਲ ਸਕਦੀ ਹੈ। ਤਾਂ ਕਿਸਾਨਾਂ ਨੂੰ ਵੀ ਇਹ ਸਲਾਹ ਦਿੱਤੀ ਗਈ ਹੈ ਕਿ ਜਲਦ ਤੋਂ ਜਲਦ ਫਸਲਾਂ ਦੀ ਵਾਢੀ ਦਾ ਕੰਮ ਨਿਬੇੜ ਲੈਣ, ਖਾਸ ਤੌਰ ਤੇ ਜਿਨ੍ਹਾਂ ਖੇਤਾਂ ਦੇ ਵਿੱਚੋਂ ਦੀ ਟਰਾਂਸਫਾਰਮਰ ਲੱਗੇ ਹੋਏ ਨੇ ਜਾਂ ਹਾਈ ਟੈਂਸ਼ਨ ਤਾਰਾਂ ਨੇ, ਤਾਂ ਉੱਥੇ ਖੰਭਿਆਂ ਦੇ ਆਸੇ-ਪਾਸੇ ਜੋ ਵਾਢੀ ਆ ਉਹ ਪਹਿਲਾਂ ਕਰਨ ਲਈ ਕਿਹਾ ਗਿਆ, ਕਿਉਂਕਿ ਅੱਗ ਲੱਗਣ ਦਾ ਵੀ ਖਦਸ਼ਾ ਰਹਿੰਦਾ ਆ। ਇਹਨਾਂ ਦਿਨਾਂ ਦੇ ਵਿੱਚ ਫਸਲਾਂ ਬਰਬਾਦ ਹੋ ਜਾਂਦੀਆਂ ਔਰ ਅੱਗ ਲੱਗਣ ਦੀਆਂ ਕਈ ਘਟਨਾਵਾਂ ਆਪਾਂ ਪਹਿਲਾਂ ਵੀ ਵੇਖ ਚੁੱਕੇ ਹਾਂ। ਕਿਤੇ ਖੁਦ ਲਗਾਈ ਜਾਂਦੀ ਹੈ ਨਾੜ ਨੂੰ, ਤਾਂ ਕਿਤੇ ਹੋਰ ਕਾਰਨਾਂ ਕਰਕੇ ਅੱਗ ਲੱਗ ਜਾਂਦੀ ਹੈ, ਪਰ ਨੁਕਸਾਨ ਇਨਸਾਨੀਅਤ ਦਾ ਤੇ ਕੁਦਰਤ ਦਾ ਹੀ ਹੁੰਦਾ ਆ। ਤਾਂ ਇਸ ਵੇਲੇ ਜ਼ੀਰਕਪੁਰ ਦੇ ਤੁਹਾਨੂੰ ਹਾਲ ਵਿਖਾ ਰਹੇ ਹਾਂ ਕਿ ਜ਼ੀਰਕਪੁਰ ਦੇ ਵਿੱਚ ਤੂਫਾਨੀ ਹਵਾਵਾਂ ਦਾ ਦੌਰ ਸ਼ੁਰੂ ਹੋ ਗਿਆ ਹੈ ਤੇ ਹੁਣ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਮੌਸਮ ਕਿਸ ਤਰ੍ਹਾਂ ਬਦਲੇਗਾ, ਕਿਸ ਹੱਦ ਤੱਕ ਬਦਲੇਗਾ, ਇਹ ਜ਼ਰੂਰ ਵੇਖਣ ਵਾਲਾ ਹੋਵੇਗਾ। ਤਾਂ ਜ਼ੀਰਕਪੁਰ ਤੋਂ ਕੈਮਰਾਮੈਨ ਵਿਸ਼ਾਲ ਦੇ ਨਾਲ ਮੈਂ ਪ੍ਰਦੀਪ ਧੀਮਾਨ, ਜ਼ੀਰਕਪੁਰ ਟਾਈਮਜ਼ ਲਈ।